ਆਹ ਗੱਡੀ ਆਈ ਮਗਰ ਤੇ।
ਹਾਂ, ਗੱਡੀ ਆ ਗਈ।
ਉਹ ਗੱਡੀ ਆ ਗਈ ਪਿੱਛੋਂ।
ਹੂੰ ਇਹ ਗੱਡੀ ਖੜੀ ਵੀ ਹੈ ਜੀ।
ਮੈਨੂੰ ਪਹਿਲਾਂ ਪਤਾ ਹੀ ਨਹੀਂ, ਮੈਂ ਤਾਂ ਭੋਲ ਸਾਹਿਬ, ਮੈਂ ਕਿਹਾ ਚੱਲ ਇਹਨਾਂ ਨੇ ਕਾਗਜ਼ ਪੱਤਰ ਫੜਾਣੇ ਹੋਣੇ ਇਹਨੂੰ।
ਉਹਦੇ ਉਤਰੇ ਹੋਣੇ।
ਹੈਂ।
ਉਹ ਗੁੱਟ ਬਣ ਜਾਏਗਾ ਉਹਦੇ।
ਧੱਕੇ ਮਾਰਿਆ ਕਰਦੇ ਧੱਕੇ।
ਧੱਕੇ ਮਾਰਿਆ ਤੇਜਾ ਖੜਾ ਬੁਲਾ ਉਹ ਦੇਖੋ
ਹਾਂ ਹਾਂ ਹਾਂ। ਫਿਰ ਹਟ ਗਏ, ਫਿਰ ਇਹ ਸਾਈਡ ਤੇ ਹੋ ਗਏ, ਫਿਰ ਬਾਅਦ ਚ ਨੱਢਣ ਵਾਲੇ ਉਹ ਲੱਗੇ ਉਹ ਕਰਨ।
ਮਾਰੀ ਤੂੰ ਆ ਕੇ ਦੋ ਮਿੰਟ ਦੇ ਬਸ। ਜਾਂ ਗੱਡੀ ਸਿੱਟਿਆ ਕਰਦੇ ਉਹਦੇ।
ਹਾਂ, ਗੱਡੀ 'ਚ ਸਿੱਟਿਆ ਕਰਦੇ।
ਪਰਚਾ ਆਉਣਾ ਨਾ ਪਰ ਫੋਟੋ ਤੇ ਹੁਣ।
ਮੈਂ ਮੈਂ ਇਹਦੀਆਂ ਲੱਤਾਂ, ਮੈਂ ਨੱਡੇ ਦੀਆਂ ਲੱਤਾਂ ਫੜ ਲਈਆਂ ਉਸ ਟਾਈਮ, ਗੱਡੀ 'ਚ ਜਦੋਂ ਪਾਇਆ ਕਰਦੇ ਨਾ, ਮੈਂ ਲੱਤਾਂ ਫੜ ਲਈਆਂ ਉਹਦੀਆਂ।
ਹਾਂ,
ਫਿਰ ਉਹਨਾਂ ਨੇ ਆ ਦੇ, ਫਿਰ ਉਹਨਾਂ ਨੇ ਗੱਡੀ 'ਚੋਂ ਆ ਕੇ ਝਟਕਾ ਵੱਜੇ ਨਾ ਗੱਡੀ ਦਾ, ਫਿਰ ਮੇਰੇ ਹੱਥ ਛੁੱਟ ਗਏ। ਅਰੇ ਮੈਂ ਉਹ ਲੱਤਾਂ ਫੜੀਆਂ ਉਹਦੀਆਂ, ਉਹ ਦੇਖ।
ਨੰਬਰ ਪਤਾ ਹੈ ਤੁਹਾਨੂੰ ਗੱਡੀ ਦਾ?
ਗੱਡੀ ਦਾ ਨੰਬਰ ਨਹੀਂ ਪਤਾ।
ਗੱਡੀ ਦਾ ਨੰਬਰ ਆ ਜਾਣਾ। ਮੈਂ ਤਾਂ ਉਹਨਾਂ ਨਾਲ ਬਹਿਸਿਆ ਕਰਦਾ ਤਾ, ਮੈਂ ਕਿਹਾ ਚੱਲ ਬੰਦੇ ਨੇ ਕਿੰਨਾ ਕੀ ਨੰਬਰ ਫੋਨ।
ਗੱਡੀ ਦਾ ਨੰਬਰ ਪਤਾ ਕਿੱਥੇ ਮਿਲਣਾ ਤੁਹਾਨੂੰ? ਜੇ ਮਿਲਿਆ ਤਾਂ ਆਪਣਾ ਭੈਣੀ ਵਾਲੇ ਦਾ ਹੋਟਲ ਹੈਗਾ, ਉਹਦੇ ਬਿਲਕੁਲ ਸਾਹਮਣੇ ਕੈਮਰੇ ਲੱਗੇ ਹੋਏ ਸੜਕ ਦੇ ਵਿੱਚ।
ਆ ਦੇਖ, ਆ ਦੇਖ, ਦੇਖੀ ਉਹ ਉਹ ਮੈਂ ਮੈਂ ਇਹਦੀਆਂ ਲੱਤਾਂ ਫੜੀਆਂ ਵੀਆਂ। ਉਹ ਦੇਖ, ਉਹ ਉਹ ਗੱਡੀ ਦਾ ਝਟਕਾ ਮਾਰਿਆ ਉਹਨੇ।
ਉਹਦੇ ਕੱਢ ਕੇ ਲੈ ਗਏ।
ਤਾਕੀ ਵੀ ਨਹੀਂ ਬੰਦ ਬਾਅਦ ਚ ਕਰੀ ਮੈਂ।
ਫੋਨ ਉਹਨਾਂ ਕੋਲ ਹੈ ਭਾਜੀ ਦਾ?
ਹਾਂ, ਉਹ ਵਿੱਕੀ ਆ ਫੋਨ।
ਤੈਨੂੰ ਯਾਰ ਕਲੀਅਰ ਮਿਲੇ ਜਾਣਾ, ਕੈਮਰੇ ਲੱਗੇ ਮਿਲੇ ਜਾਣੀ ਗੱਡੀ ਦੇ ਇੱਥੇ ਲੱਗੇ
ਤੇ ਉਹ ਗੱਡੀ ਟਰਨ ਕਰਤੀ।
ਹਾਂ ਹੋ ਗਿਆ।
ਹਾਂਜੀ ਹਾਂਜੀ, ਉਹ ਬੱਸ ਦੀ ਬੈਕ ਸਾਈਡ ਤੋਂ ਗੱਡੀ ਗਈ ਆ।
ਹਾਂ, ਉਹ ਦੇ।
ਬੀਤੇ ਕੱਲ ਸ਼ਾਮ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹਿਮਾਚਲ ਦੇ ਜਿਲ੍ਹਾ ਸੋਲਨ ਨਾਲ ਸੰਬੰਧਿਤ ਤਿੰਨ ਨੌਜਵਾਨਾਂ ਵੱਲੋਂ ਸ਼੍ਰੀ ਅਨੰਦਪੁਰ ਸਾਹਿਬ ਦੇ ਇੱਕ ਵਿਅਕਤੀ ਨੂੰ ਅਗਵਾਹ ਕਰਨ ਦੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋਈ ਸੀ, ਜਿਸ ਤੇ ਤੁਰੰਤ ਐਕਸ਼ਨ ਲੈਂਦੇ ਸਥਾਨਕ ਪੁਲਿਸ ਵੱਲੋਂ ਪੂਰੇ ਮਾਮਲੇ ਨੂੰ ਗੰਭੀਰਤਾ ਦੇ ਨਾਲ ਇਨਵੈਸਟੀਗੇਟ ਕੀਤਾ ਗਿਆ ਤੇ ਇਸ ਮਾਮਲੇ 'ਚ ਕਥਿਤ ਤਿੰਨ ਦੋਸ਼ੀਆਂ ਨੂੰ ਨਾਲਾਗੜ੍ਹ ਤੋਂ ਗ੍ਰਿਫਤਾਰ ਕੀਤਾ। ਪੁਲਿਸ ਵੱਲੋਂ ਅੱਜ ਉਕਤ ਨੌਜਵਾਨਾਂ ਨੂੰ ਸ੍ਰੀ ਅਨੰਦਪੁਰ ਸਾਹਿਬ ਦੀ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਉਹਨਾਂ ਦਾ ਰਿਮਾਂਡ ਲਿਆ ਗਿਆ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਇਹ ਪੂਰਾ ਮਾਮਲਾ ਦਿਨ ਦਿਹਾੜੇ ਵਾਪਰਿਆ ਤੇ ਜਿਸ ਜਗ੍ਹਾ ਤੇ ਇਹ ਘਟਨਾ ਵਾਪਰੀ ਉੱਥੇ ਸੀਸੀਟੀਵੀ ਕੈਮਰਾ ਲੱਗੇ ਹੋਣ ਦੇ ਚਲਦਿਆਂ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਦੱਸਣ ਯੋਗ ਹੈ ਕਿ ਜਿਸ ਨੌਜਵਾਨ ਨੂੰ ਅਗਵਾਹ ਕੀਤਾ ਗਿਆ ਸੀ ਉਹ ਸ਼੍ਰੀ ਅਨੰਦਪੁਰ ਸਾਹਿਬ ਦੇ ਕੋਰਟ ਕੰਪਲੈਕਸ ਵਿੱਚ ਲਾਇਸੈਂਸ ਅਤੇ ਆਰਸੀਆਂ ਬਣਾਉਣ ਦਾ ਕੰਮ ਕਰਦਾ ਹੈ ਤੇ ਪੈਸੇ ਦੇ ਲੈਣ ਦੇਣ ਨੂੰ ਲੈ ਕੇ ਨਾਲਾਗੜ੍ਹ ਦੇ ਉਕਤ ਨੌਜਵਾਨਾਂ ਵੱਲੋਂ ਇਸ ਨੂੰ ਅਗਵਾਹ ਕੀਤਾ ਗਿਆ ਸੀ, ਜਿਸ ਨੂੰ ਲੈ ਕੇ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ।
ਉਹ ਬੱਸ ਦੀ ਬੈਕ ਸਾਈਡ।
ਪੀਬੀ ਪ੍ਰਾਈਮ ਅਪਡੇਟ ਦੇ ਲਈ ਗਗਨ ਭੰਬਰਾ ਦੀ ਰਿਪੋਰਟ।
ਇਹ ਕੱਲ੍ਹ ਸਾਨੂੰ ਸਾਡੇ ਸੋਰਸਿਸ ਰਾਹੀਂ ਇੱਕ ਪਤਾ ਲੱਗਿਆ ਸੀਗਾ ਕਿ ਡੀ ਸੀ ਦੇ ਭੱਠੇ ਲਾਗੇ ਜਿਹੜਾ ਇੱਕ ਕੋਈ ਹੱਥਾਪਾਈ ਵੀ ਹੋਈ ਹੈ ਅਤੇ ਇੱਕ ਸੰਦੀਪ ਨੱਡਾ ਨਾਮ ਦਾ ਅ, ਵਿਅਕਤੀ ਹੈਗਾ, ਅਗੰਮਪੁਰ ਦਾ ਰਹਿਣ ਵਾਲਾ ਹੈ, ਜਿਹੜਾ ਐਸ ਡੀ ਐਮ ਆਫਿਸ ਜਿਹੜੇ ਏਜੰਟੀ ਦਾ ਕੰਮ ਕਰਦੇ ਨੇ, ਅਤੇ ਉਹਨਾਂ ਨੂੰ ਕੁਛ ਜਿਹੜੇ ਨੌਜਵਾਨ ਆ ਉਹਨਾਂ ਨੇ ਹੱਥਾਪਾਈ ਕੀਤੀ ਹੈ ਅਤੇ ਆਪਣੀ ਕਾਰ ਦੇ ਵਿੱਚ ਪਾ ਕੇ ਅਬਡਕਟ ਕਰਕੇ ਲੈ ਕੇ ਗਏ ਨੇ।
ਅਤੇ ਉਸ ਤੋਂ ਬਾਅਦ ਅਸੀਂ ਅਫਸਰਾਂ ਨਾਲ ਨਾਲ ਦੀ ਨਾਲ ਨੌਲੇਜ 'ਚ ਲਿਆ ਕੇ ਜਿਹੜਾ ਵੱਖ ਵੱਖ ਟੀਮਾਂ ਬਣਾਈਆਂ ਅਤੇ ਵੱਖ ਵੱਖ ਟੀਮਾਂ ਬਣਾ ਕੇ ਜਿਹੜਾ ਹੈਗਾ ਆ ਜੋ ਵੀ ਸਾਡੇ ਕੋਲ ਇਨਫੋਰਮੇਸ਼ਨ ਸੀਗੀ, ਸਾਡੇ ਸੋਰਸਿਸ ਰਾਹੀਂ ਜੋ ਜੋ ਸਾਨੂੰ ਪਤਾ ਲੱਗਦਾ ਰਿਹਾ, ਉਸ ਸਾਈਡ ਨੂੰ ਆਪਾਂ ਟੀਮ ਨੂੰ ਮੂਵ ਕਰਦੇ ਰਹੇ ਹਾਂ। ਉਸ ਤੋਂ ਬਾਅਦ ਸਾਨੂੰ ਇਹ ਵੀ ਪਤਾ ਲੱਗਿਆ ਇਹਨਾਂ ਨੇ ਜਿਹੜਾ ਹੈਗਾ ਨਾਲਾਗੜ੍ਹ ਏ ਟੀ ਐਮ ਤੋਂ ਜਿਹੜਾ ਇਹ ਨੱਡਾ ਜੀ ਸੀਗੇ, ਇਹਨਾਂ ਦਾ ਏ ਟੀ ਐਮ ਉੱਥੇ ਯੂਜ਼ ਕੀਤਾ। ਉਸ ਤੋਂ ਬਾਅਦ ਜਿਹੜੇ ਸਾਡੇ ਚੌਂਕੀ ਇੰਚਾਰਜ ਸਾਹਿਬ ਸੀਗੇ, ਉਹਨਾਂ ਦੀ ਪਾਰਟੀ ਉੱਥੇ ਮੂਵ ਕੀਤੀ ਅਤੇ ਉੱਥੇ ਜਾ ਕੇ ਜਿਹੜਾ ਇਹਨਾਂ ਨੂੰ ਬਿਲਕੁਲ ਹੀ ਸੇਫਲੀ ਜਿਹੜਾ ਪੁਲਿਸ ਨੇ ਰਿਕਵਰ ਕੀਤਾ ਅਤੇ ਜਿਹੜੀ ਗੱਡੀ ਵਾਰਦਾਤ ਵਿੱਚ ਯੂਜ਼ ਕੀਤੀ ਗਈ ਸੀਗੀ ਆਈ ਟਵੰਟੀ, ਉਹਨੂੰ ਵੀ ਰਿਕਵਰ ਕਰ ਲਿਆ ਜੀ ਮੌਕੇ ਤੋਂ ਅਤੇ ਤਿੰਨ ਜਿਹੜੇ ਇਹਦੇ ਵਿੱਚ ਦੋਸ਼ੀ ਸੀਗੇ ਉਹ ਵੀ ਅਰੈਸਟ ਕੀਤੇ ਗਏ ਨੇ। ਜਿਹੜੇ ਬਾਕੀ ਹੋਰ ਦੋ ਦੋਸ਼ੀ ਨੇ, ਉਹਨਾਂ ਬਾਰੇ ਜਿਹੜੀ ਹੈਗੀ ਹੈ ਜਾਂਚ ਅਸੀਂ ਕਰ ਰਹੇ ਹਾਂ ਜੀ।
ਪ੍ਰਾਈਮਾ ਫੇਸੀ ਇਨਵੈਸਟੀਗੇਸ਼ਨ ਤੋਂ ਅ, ਕੀ ਲੱਗ ਰਿਹਾ ਕਿ ਮਾਮਲਾ ਅਬਡਕਸ਼ਨ ਦਾ ਕੀ ਪਿੱਛੇ ਕਾਰਨ, ਕੀ ਕਹਾਣੀ ਕੀ ਹੈ ਪਿੱਛੇ?
ਐਕਚੁਅਲੀ ਇਹ ਪਹਿਲਾਂ ਨੋਨ ਸੀਗੇ, ਕੋਈ ਲਾਇਸੈਂਸ ਬਣਾਉਣ ਦੇ ਪੈਸੇ ਦਿੱਤੇ ਸੀਗੇ ਅਤੇ ਉਹਦੇ ਵਿੱਚ ਜਦੋਂ ਸੁਰਜੀਤ ਸੀ, ਜਿਹੜੇ ਇਹਨਾਂ ਦੇ ਨਾਲ ਸੀਗੇ ਬੰਦੇ, ਐਡਵੋਕੇਟ ਸੀਗੇ ਸੁਰਜੀਤ ਸਿੰਘ ਤੇਜਾ, ਉਹਨਾਂ ਨੇ ਵੀ ਸਾਨੂੰ ਜੋ ਇਨਫੋਰਮੇਸ਼ਨ ਦਿੱਤੀ ਕਿ ਕੋਈ ਪਹਿਲਾਂ ਹੀ ਕੋਲ ਆਈ ਸੀਗੀ, ਕੋਲ ਕਰਕੇ ਇਹਨਾਂ ਨੂੰ ਬੁਲਾਇਆ ਗਿਆ, ਫਿਰ ਚੱਕ ਕੇ ਲੈ ਕੇ ਗਏ ਆ। ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ, ਉਹਦੇ ਵਿਦਇਨ ਸਿਕਸ ਆਵਰ ਜਿਹੜਾ ਹੈਗਾ ਆ ਅਸੀਂ ਜਿਹੜਾ ਬੰਦਾ ਵੀ ਰਿਕਵਰ ਕਰ ਲਿਆ, ਕਾਰ ਵੀ ਰਿਕਵਰ ਕਰ ਲਈ ਅਤੇ ਜਿਹੜੇ ਦੋਸ਼ੀ ਆ ਉਹ ਵੀ ਫੜ ਲਏ ਸੀ।
ਸਰ, ਕਿਸੇ ਪ੍ਰਕਾਰ ਦੀ ਮੁਸ਼ਕਲ ਤਾਂ ਨਹੀਂ ਆਈ, ਕਿਉਂਕਿ ਅਦਰ ਕੇਸ ਤੋਂ ਸੋਲਵ ਕੀਤਾ ਗਿਆ, ਅਦਰ ਸਟੇਟ ਤੋਂ ਸੋਲਵ?
ਕੋਈ ਪੈਸੇ ਪੈਸੇ ਦੇ ਲੈਣ ਦੇਣ ਦੀ ਵੀ ਕੋਈ ਗੱਲ ਆਈ ਹੈ ਜੀ?
ਨਹੀਂ, ਜਿਹੜਾ ਅਦਰ ਸਟੇਟ ਦੀ ਪੁਲਿਸ ਸੀਗੀ ਨਾਲਾਗੜ੍ਹ ਦੀ, ਉਹਨਾਂ ਦੀ ਵੀ ਸਾਨੂੰ ਬਹੁਤ ਸਪੋਰਟ ਰਹੀ ਹੈ ਅਤੇ ਵਿਦ ਦਾ ਕੋਲੈਬੋਰੇਸ਼ਨ ਸਾਰੇ ਦੀ ਮਦਦ ਨਾਲ, ਜਿਹੜੇ ਅਫਸਰਾਂ ਸਾਹਿਬਾਨ ਦੀ ਗਾਈਡੈਂਸ ਨਾਲ ਜਿਹੜਾ ਇਹਨੂੰ ਵਧੀਆ ਤਰੀਕੇ ਨਾਲ ਸੋਲਵ ਕੀਤਾ ਗਿਆ।
ਲਾਇਸੈਂਸ ਤੋਂ ਬਿਨਾਂ ਕੋਈ ਪੈਸੇ ਦਾ ਲੈਣ ਦੇਣ ਵੀ ਹੈ? ਕਿਉਂਕਿ ਲਾਇਸੈਂਸ ਤਾਂ ਪੰਜ ਸੱਤ ਸੌ ਦੀ ਸਾਰੀ ਗੱਲ ਹੁੰਦੀ ਹੈ, ਇਸ ਤੋਂ ਬਿਨਾਂ ਕੋਈ ਹੋਰ ਪੈਸੇ ਦਾ ਲੈਣ ਦੇਣ?
ਉਹ ਅਜੇ ਉਸ ਸੰਬੰਧੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ, ਉਹ ਗੋਇੰਗ ਔਨਗੋਇੰਗ ਇਨਵੈਸਟੀਗੇਸ਼ਨ। ਹੁਣ ਵੀ ਉਹਨਾਂ ਦਾ ਪੁਲਿਸ ਰਿਮਾਂਡ ਲਿਆ ਗਿਆ ਹੈ ਅਤੇ ਜੋ ਵੀ ਅੱਗੇ ਤੱਥ ਆਉਣਗੇ ਇਨਵੈਸਟੀਗੇਸ਼ਨ 'ਚ, ਉਸ ਸੰਬੰਧੀ ਕਾਰਵਾਈ ਕੀਤੀ ਜਾਊਗੀ।
ਸਰ, ਏ ਟੀ ਐਮ 'ਚੋਂ ਕਿੰਨੇ ਪੈਸੇ ਕਢਾਏ ਗਏ ਜੀ ਉੱਥੇ ਨਾਲਾਗੜ੍ਹ ਜੀ?
ਉੱਥੇ ਦੋ ਏ ਟੀ ਐਮ ਹੈਗੇ ਨੇ, ਉਹਨਾਂ ਵਿੱਚੋਂ ਦਸ ਦਸ ਹਜ਼ਾਰ ਰੁਪਏ ਕਢਾਇਆ ਆ, ਉਹ ਵੀ ਅਸੀਂ ਰਿਕਵਰ ਕਰ ਲਿਆ।
ਕੋਈ ਕੁੱਟਮਾਰ ਵੀ ਉਹਨਾਂ ਦੇ ਨਾਲ ਜਿਹੜੀ ਕੀਤੀ ਗਈ ਹੈ ਜੀ?
ਹਾਂਜੀ ਹਾਂਜੀ।
ਸਰ, ਕੋਈ ਉਹ ਹਥਿਆਰ ਵਗੈਰਾ ਬਰਾਮਦ ਹੋਏ ਆ?
ਹਥਿਆਰ ਸੀਗੇ ਜੀ।
ਲੈਣ ਦੇਣ ਕਿੰਨੇ ਕੁ ਦਾ ਸੀਗਾ ਜੀ?
ਤੇ ਸੰਜੀਵ ਨੱਡਾ ਇਸ ਵੇਲੇ ਹੋਸਪਿਟਲ 'ਚ ਹੈ ਜਾਂ ਘਰ ਹੈ ਆਪਣੇ?
ਹੈ ਜੀ?
ਹੋਸਪਿਟਲ ਹੈ ਜਾਂ ਘਰ ਹੈ ਐਡਮਿਟ?
ਨਹੀਂ, ਘਰੇ।
ਸਰ, ਲੈਣ ਦੇਣ ਕਿੰਨੇ ਕੁ ਦਾ ਸੀ?
ਲੈਣ ਦੇਣ ਜੋ ਸੀਗਾ ਉਹ ਵੀਹ ਹਜ਼ਾਰ ਰੁਪਈਆ ਜੀ ਕਢਾਏ ਸੀਗੇ, ਉਹ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ।
ਰਿਮਾਂਡ ਦਾ ਕਿੰਨੇ ਦਿਨ ਦਾ ਰਿਮਾਂਡ?
ਅਜੇ ਪੇਸ਼ ਕੀਤਾ ਹੈ ਜੀ।
ਠੀਕ ਹੈ ਜੀ।
ਹਾਂ।